The Daily India News.
And ਦੇ ਵਿੱਚ ਸਭ ਨੂੰ ਪਤਾ ਕਿ ਮੈਂ ਬੜੀ ਸਾਫ਼ ਸੁਥਰੀ ਪੱਤਰਕਾਰੀ ਕਰਦਾ ਔਰ ਨਿਰਪੱਖ ਕਰਦਾ। ਇਹ ਮਾਤਾ ਜੀ ਦੇ ਮੈਂ ਤੁਹਾਨੂੰ ਦਿਖਾ ਦੇਣਾ ਫੋਨ ਦੇ ਉੱਪਰ ਕਿ ਆ ਇਹਨਾਂ ਦੇ ਅਕਾਊਂਟ ਨੰਬਰ ਆ, ਇਹ ਜੋ ਅਸੀਂ ਮੈਂਸ਼ਨ ਕਰ ਦਿਆਂਗੇ ਉੱਪਰ, ਇਹਨਾਂ ਦਾ ਨਾਂ ਤੱਕ ਮੈਂਸ਼ਨ ਕਰ ਦਿਆਂਗੇ ਕਿ ਜੇ ਜਿਹੜੇ ਵੀਰ ਨੇ ਮਦਦ ਕਰਨੀ ਹੋਵੇ ਇਹਨਾਂ ਦੀ, ਉਹ ਇਹਨਾਂ ਦੇ ਅਕਾਊਂਟ ਨੰਬਰ ਤੇ ਇਹਨਾਂ ਨਾਲ ਰਾਸ਼ੀ ਪਾ ਸਕਦਾ ਆ ਔਰ ਇਹਨਾਂ ਦੇ ਫੋਨ ਨੰਬਰ ਤੇ ਇਹਨਾਂ ਨੂੰ ਸੰਪਰਕ ਕਰ ਸਕਦਾ। ਫੋਨ ਨੰਬਰ ਅਸੀਂ ਸਕਰੀਨ ਤੇ ਚਲਾ ਦਿਆਂਗੇ। ਧੰਨਵਾਦ ਜੀ। ਅੱਜ ਫਿਰ ਤੁਹਾਨੂੰ ਤਬਾਹੀ ਦਾ ਮੰਜ਼ਰ ਦਿਖਾਉਣ ਪਹੁੰਚਿਆ ਹਾਂ ਕਿ ਇਹ ਪਾਣੀ ਹਜੇ ਤੱਕ ਪਿੰਡ ਜੱਸੜ ਚੋਂ ਲੱਥਾ ਨਹੀਂ ਗਾ। ਔਰ ਇਹ ਇੱਕ ਗਰੀਬ ਮਾਤਾ ਆ, ਨਾ ਇਹਦਾ ਕੋਈ ਬੇਟਾ ਆ ਔਰ ਨਾ ਇਹਨਾਂ ਦਾ ਹਸਬੈਂਡ ਆ। ਆ ਜੋ ਇਹਨਾਂ ਦੇ ਘਰ ਦੇ ਹਾਲਾਤ ਆ, ਮੈਂ ਤੁਹਾਨੂੰ ਦਿਖਾ ਦਿੰਦਾ ਕਿ ਆ ਘਰ ਪੂਰਨ ਤੌਰ ਤੇ ਹੁਣ ਡਿੱਗਣ ਦੇ ਕਿਨਾਰੇ ਆ ਗਿਆ ਆ ਔਰ ਆ ਇੱਥੋਂ ਇਹ ਡਿੱਗ ਚੁੱਕਾ। ਮਤਲਬ ਮੇਰੇ ਕੋਲੇ ਵੀ ਸ਼ਬਦ ਨਹੀਂ ਹੈਗੇ ਕਿ ਮੈਂ ਇਹਨੂੰ ਸ਼ਬਦਾਂ 'ਚ ਕਿਵੇਂ ਬਿਆਨ ਕਰਾਂ। ਆਹ ਇਹਦਾ ਮੰਜ਼ਰ, ਅੰਦਰ ਦਾ ਹਾਲਾਤ ਨੇ। ਔਰ ਆਹ ਮੈਂ ਤੁਹਾਨੂੰ ਦਿਖਾ ਦਿੰਦਾ ਕਿ ਜਿਹੜਾ ਆਹ ਥਾਂ, ਇਹ ਥਾਂ ਬਹਿ ਗਿਆ ਹੋਇਆ ਆ, ਆਹ ਤੇੜਾਂ ਪਈਆਂ ਹੋਈਆਂ ਨੇ, ਤੇੜਾਂ ਨਾਲ ਪਾਟ ਗਿਆ ਹੋਇਆ ਆ। ਔਰ ਆਹ ਤੁਸੀਂ ਥੱਲੇ ਦਾ ਹਾਲ ਦੇਖ ਸਕਦੇ ਹੋ ਕਿ ਇੱਥੇ ਵੀ ਤੇੜਾਂ ਪਾ ਕੇ ਬੈਠ ਗਿਆ ਹੋਇਆ। ਇਹਦਾ ਮੁੱਖ ਕਾਰਨ ਇਹ ਆ ਕਿ ਬੈਕ ਸਾਈਡ ਦੇ ਉੱਪਰ ਜਿਹੜਾ ਝੋਨਾ ਆ, ਇਹ ਝੋਨੇ ਦੇ ਕਾਰਨ ਜਿਹੜਾ ਪਾਣੀ ਆ, ਪਾਣੀ ਨੇ ਇਹਨੂੰ ਮਾਰ ਮਾਰੀ ਆ ਤੇ ਜਿਹੜੀਆਂ ਕੰਧਾਂ ਕੁੰਧਾਂ ਸਭ ਬਹਿ ਚੁੱਕੀਆਂ ਨੇ, ਜੋ ਕਿ ਬਿਲਕੁਲ ਢਾਹ ਕੇ ਬਣੂਗੀ। ਔਰ ਇਹ ਹੁਣ ਦੂਸਰੇ ਕਮਰੇ 'ਚ ਪਹੁੰਚੇ ਆ, ਜਿੱਥੇ ਅੰਦਰ ਵੜਨ ਲੱਗਿਆ ਡਰ ਲੱਗਦਾ ਆ ਕਿ ਆ ਵੀ ਪੂਰਨ ਤੌਰ ਤੇ ਜਿਹੜਾ ਫਰਸ਼ ਹੈ ਬਹਿ ਗਿਆ ਹੋਇਆ ਤਕਰੀਬਨ ਤਕਰੀਬਨ ਫੁੱਟ ਫੁੱਟ। ਔਰ ਆਹ ਥੋੜਾ ਲਾਗੇ ਕੈਮਰੇ ਤੋਂ ਤੁਹਾਨੂੰ ਦਿਖਾਉਣਾ ਆ ਕਿ ਆਹ ਤੁਸੀਂ ਦੇਖ ਸਕਦੇ ਹੋ ਕੰਧਾਂ ਕਿੰਨੀਆਂ ਕਿੰਨੀਆਂ ਬਹਿ ਗਈਆਂ ਹੋਈਆਂ, ਫਰਸ਼ ਪਾੜ ਚੁੱਕਾ ਆ ਔਰ ਹਿਸਾਬ ਨਾਲ ਟੋਇਆ ਪੈ ਗਿਆ ਹੋਇਆ। ਤਾਂ ਮਾਤਾ ਜੀ, ਕੀ ਨਾਮ ਕੀ ਜੇ ਤੁਹਾਡਾ?
ਮੇਰਾ ਨਾਮ ਸੁਖਵੰਤ ਕੌਰ।
ਮਾਤਾ ਜੀ, ਹਾਲਾਤ ਅਸੀਂ ਦੇਖ ਚੁੱਕੇ ਹਾਂ, ਕਮਰਾ ਬਿਲਕੁਲ ਡਿੱਗਣ ਵਾਲਾ ਆ, ਆਹ ਡਿੱਗ ਵੀ ਚੁੱਕਾ ਆ। ਹਾਂਜੀ, ਆ ਥੱਲੇ ਇੱਟਾਂ ਪਈਆਂ ਹੋਈਆਂ।
ਮੈਨੂੰ ਅੱਜ 10 ਦਿਨ ਹੋ ਗਏ ਇੱਦਾਂ ਹੀ ਲੋਕਾਂ ਦੇ ਘਰੀਂ, ਕਦੀ ਕਿਸੇ ਕੋਲ ਰੋਟੀ ਖਾ ਲੈਣੀ, ਕਦੀ ਕਿਸੇ ਕੋਲ ਖਾ ਲੈਣੀ ਆ, ਤੇ ਇੱਦਾਂ ਮੇਰਾ ਝੱਟ ਨਹੀਂ ਲੰਘਣਾ, ਕਿਉਂਕਿ ਹੁਣ ਉੱਤੋਂ ਸਿਆਲ ਆਉਣ ਡਿਆ ਵਾ, ਜੇ ਡੰਗਰਾਂ ਵਾਲਾ ਤੇ ਉਹ ਵੀ ਡਿੱਗ ਪਿਆ ਵਾ।
ਅੱਛਾ ਜੀ।
ਨਾ ਮੇਰੀ ਮੱਝ ਹੈ ਇੱਕ, ਉਹ ਵੀ ਮੈਂ ਕਿਸੇ ਦੇ ਘਰ ਬੱਧੀ ਆ। ਤੇ ਆਪ ਵੀ ਇੱਦਾਂ ਕਦੀ ਕਿਸੇ ਦੇ ਘਰ ਤੇ ਮੈਂ ਕਦੀ ਕਿਸੇ ਦੇ ਘਰ। ਮੇਰੇ ਕੋਲ ਇੰਨੀ ਗੁੰਜਾਇਸ਼ ਨਹੀਂ ਵੀ ਮੈਂ ਆਪਣੇ ਕੋਠੇ ਦੀ ਛੱਤ ਵੀ ਕਿਤੇ ਪਾ ਸਕਦੀ ਆ।
ਠੀਕ ਹੈ ਜੀ। ਤੇ ਫਸਲ ਵੀ ਚਲੋ।
ਫਸਲ ਤੇ ਉਹ ਤੁਹਾਨੂੰ ਪਤਾ ਹੀ ਆ, ਵੇਖ ਹੀ ਲਿਆ ਤੁਹਾਂ ਹਾਲਾਤ।
ਹਾਂਜੀ, ਤੇ ਮਤਲਬ ਹੁਣ ਨਾ ਤੁਹਾਡੇ ਸਿਰ ਦੇ ਤੁਹਾਡੇ ਹਸਬੈਂਡ ਵੀ ਹੈ ਨਹੀਂ ਗਾ, ਬੇਟਾ ਵੀ ਹੈ ਨਹੀਂ ਆ।
ਮੇਰਾ ਬੇਟਾ ਨਾ ਮੇਰਾ, ਵੀ ਇਕੱਲੀ ਮੈਂ ਰਹਿੰਦੀ ਹਾਂ।
ਤੇ ਹੁਣ ਕਿਵੇਂ ਚੱਲ ਰਹੀਆਂ ਤੇ ਕਿਵੇਂ ਫਿਰ ਹੁਣ ਕਿਸੇ ਦੇ ਘਰੋਂ ਹੀ ਚੱਲ ਰਿਹਾ ਕਿਤੇ?
ਕਿਸੇ ਦੇ ਘਰੋਂ, ਕਦੀ ਕਿਸੇ ਦੇ ਘਰੋਂ ਰੋਟੀ ਖਾ ਲੈਣੀ ਹੈ, ਕਦੀ ਕਿਸੇ ਦੇ ਘਰ ਚੱਲ ਜਾਂਦੀ ਹਾਂ ਰਾਤ ਨੂੰ। ਏਦਾਂ ਹੀ ਤੁਰੀ ਫਿਰਨੀ, ਕਦੀ ਕਿਤੇ ਤੇ ਕਦੀ ਕਿਤੇ, ਕਿੱਥੇ ਬਵਾਂ?
ਹਾਂਜੀ।
ਕਿੰਨਾ ਕੁ ਚਿਰ ਮੈਂ ਕਿਸੇ ਕੋਲ ਬਵਾਂਗੀ?
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਫਸਲ ਦਾ ਮੁਆਵਜ਼ਾ ਜਾਂ ਘਰ ਸੰਬੰਧੀ?
ਮੈਂ ਇਸੇ ਤਰ੍ਹਾਂ ਨਹੀਂ ਵੀ ਮੇਰਾ ਵੀ ਘਰ ਬਣ ਜੇ।
ਹਾਂਜੀ।
ਤੇ ਨਾ ਜੋ ਤੁਹਾਨੂੰ ਪਤਾ ਹੀ ਆ, ਮੈਂ ਕੀ ਕਹਿ ਸਕਦੀ ਹਾਂ, ਮੈਂ ਕੁਝ ਨਹੀਂ ਕਹਿ ਸਕਦੀ।
ਠੀਕ ਹੈ ਜੀ। ਔਰ ਨੁਕਸਾਨ ਕਰੂਗਾ। ਇਸ ਮਾਤਾ ਜੀ ਦਾ ਕੋਈ ਨਾ ਤਾਂ ਬੇਟਾ ਏ, ਉਹ ਚੜ੍ਹਦੀ ਉਮਰ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਔਰ ਇਹਨਾਂ ਦਾ ਸਿਰ ਦਾ ਸਾਈਂ ਵੀ ਨਹੀਂ ਹੈਗਾ। ਤੇ ਆਪਾਂ ਪਹਿਲੋਂ ਤਾਂ ਗੱਲ ਕਰਾਂਗੇ ਇਹਨਾਂ ਦੇ ਜਿਹੜੇ ਸੱਜਣ ਆਏ ਨੇ। ਭਾਜੀ, ਕੀ ਨਾਮ ਕੀ ਹੈ ਤੁਹਾਡਾ?
ਬਲਬੀਰ ਸਿੰਘ।
ਬਲਬੀਰ ਸਿੰਘ ਜੀ। ਬਲਬੀਰ ਸਿੰਘ ਜੀ, ਮਾਤਾ ਜੀ ਕੋਲੋਂ ਤਾਂ ਬੋਲਿਆ ਨਹੀਂ ਜਾਣ ਡਿਆ, ਰੋ ਰੋ ਉਹਨਾਂ ਦਾ ਮੰਦਾ ਹਾਲ ਆ। ਥੋੜ੍ਹੀ ਜਿਹਾ ਦੱਸੋਗੇ ਇਹਨਾਂ ਦੇ ਬਾਰੇ?
ਇਹਨਾਂ ਦੇ ਹਾਲਾਤ ਬੜੇ ਮਾੜੇ ਨੇ। ਅਸੀਂ ਤੇ ਉਹ ਬੇਨਤੀ ਕਰਾਂਗੇ ਵੀ ਜਿਹੜੇ ਸੇਵਾ ਕਰਨ ਵਾਲੇ ਨੇ, ਸੇਵਾ ਕਰਕੇ ਜ਼ਰੂਰ ਇਹਨਾਂ ਦਾ ਕੋਈ ਹੱਲ ਕਰੋ। ਇਹਦਾ ਪਤੀ ਵੀ ਮਰ ਗਿਆ ਵਾ।
ਅੱਛਾ ਜੀ।
ਇਹਦਾ ਪੁੱਤਰ ਵੀ ਮਰ ਗਿਆ।
ਅੱਛਾ ਜੀ।
ਤੇ ਘਰ ਦੇ ਹਾਲਾਤ ਤਾਂ ਵੇਖ ਲਏ ਆ।
ਹਾਂਜੀ।
ਤੇ ਝੋਨਾ ਵੀ ਇਹਨਾਂ ਦਾ ਜਿਹੜਾ ਸਾਰਾ ਹੀ ਮਾਰਿਆ ਗਿਆ।
ਤਕਰੀਬਨ ਕਿੰਨਾ ਥਾਂ ਸੀਗਾ?
ਇਹਨਾਂ ਕੋਲ ਕੋਈ 2-2.5 ਕਿੱਲੇ ਥਾਂ ਇੱਥੇ।
ਮਤਲਬ ਛੋਟੀ ਜਿਹੀ ਖੇਤੀ ਆ।
ਛੋਟੀ ਜਿਹੀ ਇੱਥੇ ਖੇਤੀ ਸਾਰਿਆਂ ਦੀ ਸਾਰੇ ਇਦਾਂ ਦੀ ਆ ਵੀ 2-2.5 ਕਿੱਲੇ ਤੋਂ ਵੱਧ ਕੋਈ ਖੇਤੀ ਕਿਸੇ ਦੀ ਨਹੀਂ ਹੈਗੀ।
ਅੱਛਾ।
ਟੋਟਲੀ।
ਛੋਟੇ ਜ਼ਿਮੀਂਦਾਰ ਆ ਸਾਰੇ।
ਛੋਟੇ ਜ਼ਿਮੀਂਦਾਰ ਨੇ।
ਹਾਂਜੀ।
ਤੇ ਸਾਰੇ ਦੇ ਸਾਰੇ ਪਾਣੀ ਦੀ ਲਪੇਟ ਵਿੱਚ ਆ ਗਏ ਆ।
ਹਾਂਜੀ।
ਤੇ ਇਹ ਕੁਛ ਘਰਾਂ ਦੀ ਲੈਣ ਆ ਸਾਡੀ, ਇਹ ਸਾਡੀ ਭਰਜਾਈ ਆ ਛੋਟੀ।
ਅੱਛਾ ਜੀ।
ਇਹਦਾ ਤੇ ਬਹੁਤਾ ਮਾੜਾ ਹਾਲ ਹੈ ਕਿਉਂਕਿ ਇਹਦਾ ਸਭ ਤੋਂ ਜ਼ਿਆਦਾ ਪਾਣੀ ਇਹਨੂੰ ਵੱਜਾ ਆਣ ਕੇ।
ਅੱਛਾ ਜੀ।
ਤੇ ਅਸੀਂ ਆਹੁੰਦੇ ਆ ਵੀ ਕੋਈ ਸੇਵਾ ਕੀਤੀ ਜਾਵੇ ਇਹਨਾਂ ਦੀ।
ਠੀਕ ਹੈ ਜੀ।
ਪਾਣੀ ਵੀ ਜੇ ਤੁਸੀਂ ਆਖੋ ਫਸਲ, ਤੇ ਫਸਲ ਹੈ ਨਹੀਂ ਜੀ।
ਠੀਕ ਹੈ ਜੀ।
ਫਸਲ ਤੇ ਬਿਲਕੁਲ ਖਤਮ ਹੋ ਗਿਆ, ਫਸਲ ਤੋਂ ਕੁਛ ਨਹੀਂ ਹੈਗਾ।
ਠੀਕ ਹੈ ਜੀ।
ਅਸੀਂ ਇਹੋ ਹੀ ਹੱਥ ਜੋੜਦੇ ਵੀ ਤੁਸੀਂ ਘਰ ਦੇ ਹਾਲਾਤ ਵੇਖ ਲਏ।
ਹਾਂਜੀ, ਉਹ ਬੱਗਾ ਜੀ, ਹੁਣ ਇਹ ਆਹੋ ਅੱਜ ਡਿੱਗਾ ਜਾਂ ਕੱਲ੍ਹ ਡਿੱਗਾ, ਧੁੱਪਾਂ ਲੱਗੀਆਂ।
ਡਿੱਗਣਾ ਸੀ, ਇੱਥੇ ਬੱਚੇ ਨਹੀਂ ਲਾਗੇ ਆਉਂਦੇ, ਇਹਨੂੰ ਵੀ ਅਸੀਂ ਘਰ ਨਹੀਂ ਵੜਨ ਦਿੰਦੇ ਵੀ ਤੂੰ ਘਰ ਨਾ ਵੜਿਆ ਕਰ, ਪਿੱਛੇ ਰਿਹਾ ਕਰ, ਤੈਨੂੰ ਕੋਈ ਚਾਹ ਪਾਣੀ ਮਾੜਾ ਮੋਟਾ ਅਸੀਂ ਦੇ ਜਾਇਆ ਕਰਾਂਗੇ।
ਠੀਕ ਹੈ ਜੀ।
ਤੇ ਇੱਥੇ ਨਾ ਆਵੀਂ।
ਤੁਹਾਡੀ ਕਿੰਨੀ ਖੇਤੀ ਸੀ?
ਸਾਡੀ ਟੋਟਲ ਤਕਰੀਬਨ ਸਾਡੇ ਜਿੰਨੇ ਏਰੀਆ ਵਾ ਨਾ, ਕਿਸੇ ਦੀ 2-2.5 ਕਿੱਲੇ ਤੋਂ ਵੱਧ ਨਹੀਂ।
ਅੱਛਾ, ਅੱਛਾ, ਅੱਛਾ।
ਹਾਂਜੀ, ਉਧਰ ਥੋੜ੍ਹੇ ਜਿਹੇ ਜ਼ਮੀਨ ਦੇ ਮਾਲਕ ਜ਼ਿਆਦਾ ਨੇ, ਪਰ ਪਾਣੀ ਦੀ ਬਲੇਟ ਵਿੱਚ
ਮਤਲਬ ਵੀ ਜੀ ਆ ਵੀ ਉਹ ਜ਼ਿਮੀਂਦਾਰ ਦਾ ਤਾਂ ਵੀ ਜੋ ਕਮਾ ਲਿਆ ਉਹ ਖਾ ਲਿਆ, ਹੁਣ ਤਾਂ ਮਿੱਟੀ ਆ ਸਾਰਾ ਕੁਝ।
ਇਹ ਸਾਡਾ ਹੁਣ ਜਾ ਕੇ ਕਿਤੇ ਅਸੀਂ ਅੱਵਲ ਤਾਂ ਸਾਡੀ ਕਣਕਾਂ ਵੀ ਨਹੀਂ ਬੀਜੀਆਂ ਜਾਣੀਆਂ।
ਉਹ ਤਾਂ ਦਿਖਦਾ ਜੀ, 4 ਫੁੱਟ ਪਾਣੀ ਹਜੇ ਵੀ ਹੈਗਾ।
ਇਹ ਪਾਣੀ ਤੁਸੀਂ ਜਾ ਕੇ ਮਹੀਨੇ ਤੋਂ ਬਾਅਦ ਵੀ ਆਣ ਕੇ ਵੇਖ ਲਿਓ, ਪਾਣੀ ਇਸ ਤਰ੍ਹਾਂ ਹੀ ਖਲੋਤਾ ਹੋਊਗਾ।
ਠੀਕ ਹੈ ਜੀ।
ਇਹ ਇਦਾਂ ਦਾ ਪਾਣੀ ਹੈ, ਇਹਨੇ ਜਾਣਾ ਨਹੀਂ ਇੱਥੋਂ ਵਾਪਸ, ਕਿਉਂਕਿ ਇਹਦਾ ਨਿਕਾਸ ਨਹੀਂ ਹੈਗਾ ਕੋਈ ਵੀ।
ਠੀਕ ਹੈ ਜੀ।
ਕੋਈ ਨਿਕਾਸ ਨਹੀਂ ਗਾ, ਨਾ ਕੋਈ ਇੱਥੇ ਸਾਡੇ ਅਫਸਰ।
ਭਾਜੀ, ਤੁਸੀਂ ਉਹਨਾਂ ਕੋਲ, ਮਾਤਾ ਜੀ ਕੋਲ ਤਾਂ ਬੋਲਿਆ ਨਹੀਂ ਜਾਂਦੇ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ, ਕੋਈ ਮੰਗ ਕਰਦੇ ਹੋ?
ਅਸੀਂ ਤੇ ਪ੍ਰਸ਼ਾਸਨ ਕੋਲੋਂ ਇਹੋ ਹੀ ਮੰਗ ਕਰਨੀ ਚਾਹੁੰਦੇ ਹਾਂ ਵੀ ਜੇ ਕੋਈ ਸਰਕਾਰ ਦਾ ਆਉਂਦਾ ਵਾ ਨੁਮਾਇੰਦਾ ਤੇ ਉਹ ਆਣ ਕੇ ਇੱਥੋਂ ਦੇ ਮਾਤਾ ਦੇ ਹਾਲਾਤ ਵੇਖ ਕੇ ਤੇ ਇਹਨੂੰ ਕੁਛ ਨਾ ਕੋਈ ਸਰਕਾਰ ਵੱਲੋਂ ਦਵਾਇਆ ਜਾਵੇ।
ਹਾਂਜੀ, ਮਕਾਨਾਂ ਦੇ ਮੁਆਵਜ਼ੇ ਆਉਣ ਡੇ ਨੇ।
ਮਕਾਨਾਂ ਦੇ ਜਿਹੜੇ ਮੁਆਵਜ਼ੇ ਆਉਂਦੇ ਆ, ਉਹ ਹੁਣ ਪਤਾ ਨਹੀਂ ਸਾਨੂੰ ਜਿਹੜੇ ਲਿਖਣ ਵਾਲੇ ਨੇ ਕਿਸ ਤਰੀਕੇ ਨਾਲ ਲਿਖਦੇ ਆ, ਆਣ ਕੇ ਵੇਖ ਕੇ ਲਿਖ ਕੇ ਜਾਣ।
ਠੀਕ ਹੈ ਜੀ।
ਇਹਨੂੰ ਕੁਛ ਨਾ ਕੁਛ ਮਾਤਾ ਨੂੰ ਦਵਾਇਆ ਜਾਵੇ, ਆਪਣਾ ਕੋਈ ਰਹਿਣ ਬਸੇਰਾ ਕਰ ਲਵੇ।
ਪਰ ਰੋਟੀ ਪਾਣੀ ਚੱਲਦਾ ਰਹੇ।
ਰੋਟੀ ਪਾਣੀ ਦਾ ਚੱਲਦਾ ਰਹੇ, ਜਾਵੇ ਕਿੱਥੇ ਹੁਣ?
ਚਲੋ, ਤੁਸੀਂ 2-4 ਦਿਨ ਰੱਖੋ, ਅਸੀਂ ਵੀ ਜੇ ਜੋ ਸਾਡੇ ਵੱਲੋਂ ਵੀ ਭਰੋਸਾ ਜੋ ਕਹੀਂ ਕਰ ਸਕਦੇ ਕਰਾਂਗੇ
ਕੋਈ ਤੁਹਾਨੂੰ। ਸਰਕਾਰ ਵੀ ਕਰੇ ਕੁਛ ਸੇਵਾ, ਜਿਹੜੇ ਕਰਨ ਦੇ ਉਹ ਵੀ ਕਰਨ।
ਠੀਕ ਹੈ ਜੀ।
ਤੇ ਕੁਛ ਨਾ ਕੁਛ ਇਹਨੂੰ ਦਿੱਤਾ ਜਾਵੇ।
ਠੀਕ।
The Daily India News. The Daily India News.